ਵੀਰ ਸਿੰਘ ਪੰਨੂ ਜਿੰਦਾਬਾਦ। ਪੰਨੂ ਤੇਰੀ ਸੋਚ ਤੇ।
ਯੂਥ ਅਕਾਲੀ ਦੱਲ ਦੇ ਸੂਬਾ ਸਕੱਤਰ ਮਾਧਵ ਬੇਦੀ ਆਮ ਆਦਮੀ ਪਾਰਟੀ 'ਚ ਹੋਏ ਸ਼ਾਮਲ, ਬਲਬੀਰ ਸਿੰਘ ਪੰਨੂ ਨੇ ਕੀਤਾ ਸਵਾਗਤ, ਕਿਹਾ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣ ਵਾਲੇ ਹਰ ਵਿਅਕਤੀ ਦਾ ਹੋਵੇਗਾ ਸਨਮਾਨ। ਲੋਕ ਸਭਾ ਚੋਣਾਂ ਦੌਰਾਨ ਅਕਾਲੀ ਦੱਲ ਵੱਲੋਂ ਜੋ ਨਿਯੁਕਤੀਆਂ ਕੀਤੀਆਂ ਗਈਆਂ ਸਨ, ਉਸ ਵਿੱਚ ਮਾਧਵ ਬੇਦੀ ਨੂੰ ਯੂਥ ਅਕਾਲੀ ਦੱਲ ਦਾ ਸੂਬਾ ਸਕੱਤਰ ਨਿਯੁਕਤ ਕੀਤਾ ਗਿਆ ਸੀ, ਜੋ ਹੁਣ ਆਮ ਆਦਮੀ ਪਾਰਟੀ ਦੀ ਅਗਵਾਈ ਵਿੱਚ ਸ਼ਾਮਲ ਹੋ ਗਏ ਹਨ। ਅੱਜ ਆਪਣੇ ਗ੍ਰਹਿ ਵਿਖੇ ਕਰਵਾਏ ਗਏ ਇੱਕ ਸਮਾਗਮ ਵਿੱਚ ਬਲਬੀਰ ਸਿੰਘ ਪੰਨੂ ਦੀ ਅਗਵਾਈ ਕਬੂਲਦਿਆਂ ਮਾਧਵ ਬੇਦੀ ਆਪਣੇ ਸਾਥੀਆਂ ਸਮੇਤ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ, ਜਿਨ੍ਹਾਂ ਨੂੰ ਬਲਬੀਰ ਸਿੰਘ ਪੰਨੂ ਨੇ ਸਰਪਾਉ ਦੇ ਕੇ ਸਨਮਾਨਿਤ ਕੀਤਾ। ਇਸ ਮੌਕੇ ਬਲਬੀਰ ਸਿੰਘ ਪੰਨੂ ਨੇ ਕਿਹਾ ਕਿ ਪਾਰਟੀ 'ਚ ਸ਼ਾਮਲ ਹੋਣ ਵਾਲੇ ਹਰ ਵਿਅਕਤੀ ਦਾ ਪੂਰਾ ਬਣਦਾ ਉਸ ਨੂੰ ਸਨਮਾਨ ਦਿੱਤਾ ਜਾਵੇਗਾ। ਇਸ ਮੌਕੇ ਬਲਬੀਰ ਸਿੰਘ ਪੰਨੂ ਤੋਂ ਇਲਾਵਾ ਕੌਂਸਲਰ ਰਾਜੀਵ ਸੋਨੀ, ਮਾਰਕੀਟ ਕਮੇਟੀ ਦੇ ਚੇਅਰਮੈਨ ਰਾਜੀਵ ਸ਼ਰਮਾ, ਆਸ਼ੂ ਸ਼ਰਮਾ ਸਮੇਤ ਵੱਡੀ ਗਿਣਤੀ 'ਚ ਆਮ ਆਦਮੀ ਪਾਰਟੀ ਦੇ ਆਗੂ ਅਤੇ ਵਲੰਟੀਅਰ ਮੌਜੂਦ ਸਨ।
ਕੱਲ੍ਹ ਇੱਕ ਭਰਾ ਆਇਆ ਸੀ, ਜੋ ਮੈਂ ਬੋਲਦਾ ਹੁੰਦਾ ਸੀ ਕੱਲ੍ਹ ਉਹਨੇ ਬੋਲਿਆ। ਇੱਕ ਵੀਰ ਨਿੰਜਾ ਨਹੀਂ ਜਿਹੜਾ ਗਾਉਂਦਾ, ਨਿੰਜਾ ਵੀ ਚਲੋ ਬੱਚਾ ਹੈ, ਚਲੋ ਮੇਰਾ ਵੀ ਛੋਟਾ ਹੈ, ਪਰ ਜਿਹੜੀ ਮੈਂ ਗੱਲ ਆਪਣੇ ਆਦਮੀ 'ਚ ਬੋਲਦਾ ਹੁੰਦਾ ਸੀ, ਕੱਲ੍ਹ ਉਹਨੇ ਬੋਲੀ, ਮੇਰੇ ਦਿਲ 'ਚ ਲੱਗੀ। ਮੈਂ ਕਹਿੰਦਾ ਹੁੰਦਾ ਸੀ ਵੀ ਪੁਲ ਬਣੋ, ਕੰਧ ਨਾ ਬਣੋ। ਜੇ ਰੱਬ ਨੇ ਤੁਹਾਨੂੰ ਵੀ ਕੋਈ ਦਿੱਤਾ ਹੈ ਨਾ, ਵੇਖੋ ਹਰ ਇੱਕ ਨੂੰ ਕੋਈ ਨਾ ਕੋਈ ਦਿੱਤਾ ਹੈ। ਸਭ ਤੋਂ ਪਹਿਲਾਂ ਜੀ ਧੰਨਵਾਦ ਸਾਡਾ ਵੀਰ ਮਾਧਵ ਬੇਦੀ, ਜਿਹੜੇ ਸੂਬਾ ਸਕੱਤਰ ਸਨ ਅਕਾਲੀ ਦੱਲ ਪਾਰਟੀ ਦੇ, ਅਕਾਲੀ ਦੱਲ ਪਾਰਟੀ ਨੂੰ ਛੱਡ ਕੇ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਸਾਡੀ ਸਾਰੇ ਫਤਿਹਗੜ੍ਹ ਚੂੜੀਆਂ ਦੀ ਟੀਮ, ਸਾਡਾ ਵੀਰ ਰਾਜੀਵ ਸ਼ਰਮਾ ਮਾਰਕੀਟ ਕਮੇਟੀ ਚੇਅਰਮੈਨ, ਸੋਨੀ ਸਾਹਿਬ MC, Virdi ਸਾਹਿਬ ਸਾਡੇ ਭਰਾ, ਸਾਡਾ ਤੇਜਵਿੰਦਰ ਸ਼ਹਿਰੀ ਪ੍ਰਧਾਨ, ਔਰ ਵਿਰਦੀ ਸਾਹਿਬ ਨੂੰ ਅੱਜ ਅਸੀਂ ਨਿਯੁਕਤ ਕੀਤਾ ਹੈ ਸ਼ਹਿਰੀ ਵਾਈਸ ਪ੍ਰਧਾਨ, ਸਾਡਾ ਵੀਰ ਆਸ਼ੂ, ਸਾਰੀ ਸਾਡੀ ਟੀਮ, ਡਾਕਟਰ ਸਾਹਿਬ ਸਾਡੇ ਮੰਗਲ ਸਾਹਿਬ ਜੀ, ਸਾਡਾ ਵੀਰ ਡਾਕਟਰ ਨੂਰ ਜੀ, ਜਿੰਨੇ ਵੀ ਫਤਿਹਗੜ੍ਹ ਚੂੜੀਆਂ ਦੀ ਟੀਮ ਹੈ, ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵੀ ਅੱਜ ਇਹਨਾਂ ਦੀ ਮਿਹਨਤ ਸਦਕਾ ਜਿਹੜਾ ਸਾਡਾ ਭਰਾ ਅਕਾਲੀ ਦੱਲ ਪਾਰਟੀ ਨੂੰ ਛੱਡ ਕੇ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਇਆ ਹੈ। ਔਰ ਮੈਂ ਭਰਾ ਨੂੰ ਅੱਜ ਵਚਨ ਵੀ ਦਿੰਦਾ ਕਿ ਜਿੱਦਾਂ ਭਰਾ ਪਾਰਟੀ ਦੇ ਵਿੱਚ ਕੰਮ ਕਰੂਗਾ, ਭਰਾ ਨੂੰ ਉੱਦਾਂ ਦਾ ਮਾਨ ਸਨਮਾਨ ਦਿੱਤਾ ਜਾਊਗਾ। ਹੋਰ ਵੀ ਜਿੰਨੇ ਵੀ ਭਰਾ ਫਤਿਹਗੜ੍ਹ ਸ਼ਹਿਰ ਦੇ ਵਿੱਚੋਂ ਮੈਨੂੰ ਕਈ ਫੋਨ ਆਏ ਨੇ, ਕਾਫੀ ਮੈਨੂੰ ਫੋਨ ਆ ਰਹੇ ਨੇ ਜੁਆਇਨਿੰਗਾਂ ਦੇ। ਥੋੜ੍ਹੇ ਦਿਨਾਂ ਦੇ ਵਿੱਚ ਹੋਰ ਵੀ ਭਰਾਵਾਂ ਨੂੰ ਅਸੀਂ ਜੁਆਇਨ ਕਰਨ ਜਾ ਰਹੇ ਨੇ। ਜਿੱਦਾਂ ਜਿੱਦਾਂ ਭਰਾ ਆਮ ਆਦਮੀ ਪਾਰਟੀ ਦੇ ਵਿੱਚ ਆ ਰਹੇ ਨੇ, ਜਿਹੜੀਆਂ ਜਿਹੜੀਆਂ ਆਸਾਂ ਉਮੀਦਾਂ ਲੈ ਕੇ ਆ ਰਹੇ ਨੇ, ਜਿੱਦਾਂ ਜਿੱਦਾਂ ਆਮ ਆਦਮੀ ਪਾਰਟੀ ਦੇ ਵਿੱਚ ਕੰਮ ਕਰਨਗੇ, ਉਸੇ ਹਿਸਾਬ ਨਾਲ ਆਮ ਆਦਮੀ ਪਾਰਟੀ ਦੇ ਵਿੱਚ ਇਹਨਾਂ ਨੂੰ ਮਾਣ ਸਨਮਾਨ ਦਿੱਤਾ ਜਾਊਗਾ। ਔਰ ਸ਼ਹਿਰ ਦੇ ਵਿਕਾਸ ਦੀ ਅੱਜ ਮੈਂ ਸਾਰੀ ਸੰਗਤ ਦੇ ਨਾਲ ਗੱਲ ਵੀ ਕੀਤੀ ਹੈ। ਸ਼ਹਿਰ ਦੇ ਵਿੱਚ ਬਿਜਲੀ ਦੀ ਮੇਨ ਜੋ ਪ੍ਰੋਬਲਮ ਆ ਰਹੀ ਹੈ ਬਿਜਲੀ ਦੀ, ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਸ਼ਹਿਰ ਦੇ ਵਿੱਚ ਲੋਡ ਦੀ ਬੜੀ ਪ੍ਰੋਬਲਮ ਹੈ। ਮੇਰੀ ਹਰ ਘਰ ਨੂੰ ਬੇਨਤੀ ਹੈ ਵੀ ਜਿੰਨਾ ਜਿੰਨਾ ਵੀ ਜਿਹਦੇ ਦਾ ਬਿਜਲੀ ਦਾ ਲੋਡ ਕਰਦਾ ਹੈਗਾ, ਲੋਡ ਜ਼ਰੂਰ ਵਧਾਓ, ਤਾਂ ਜੋ ਰਾਤ ਨੂੰ ਬਿਜਲੀ ਦੀ ਕਿਸੇ ਤਰ੍ਹਾਂ ਦੀ ਸਮੱਸਿਆ ਵੀ ਨਾ ਆ ਸਕੇ। ਲੋਡ ਦੇ ਹਿਸਾਬ ਨਾਲ ਮੈਂ ਚਾਹੁੰਦਾ ਵਾਂ, ਮੈਂ ਐਸਈ ਸਾਹਿਬ ਨਾਲ ਵੀ ਗੱਲ ਕੀਤੀ ਸੀ, ਐਕਸੀਅਨ ਸਾਹਿਬ ਨਾਲ, ਐਸਡੀਓ ਸਾਹਿਬ ਨਾਲ, ਉਹਨਾਂ ਨੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਨ ਨੂੰ ਕਿਹਾ ਹੈ, ਘਰਾਂ ਦਾ ਜੇ ਲੋਡ ਵੱਧ ਜਾਂਦਾ ਹੈ, ਘਰਾਂ ਦੇ ਲੋਡ ਵਧਣ ਦੇ ਕਾਰਨ ਅਸੀਂ ਸ਼ਹਿਰ ਦੇ ਵਿੱਚ ਹੋਰ ਟਰਾਂਸਫਾਰਮ ਲਾ ਸਕਦੇ ਹਾਂ। ਮੈਂ ਚਾਹੁੰਦਾ ਵੀ ਸ਼ਹਿਰ ਦੇ ਵਿੱਚ 5 ਤੋਂ 6 ਵੱਡੇ ਟਰਾਂਸਫਾਰਮ ਹੋਰ ਲੱਗਣ, ਜਿਹੜੀ ਕਿਸੇ ਵੀ ਘਰ ਨੂੰ, ਕਿਸੇ ਬੱਚੇ ਨੂੰ, ਕਿਸੇ ਪਰਿਵਾਰ ਨੂੰ ਬਿਜਲੀ ਦੀ ਕੋਈ ਇੱਦਾਂ ਦੀ ਮੁਸ਼ਕਲ ਆਵੇ। ਇਹ ਮੇਰੀ ਬੇਨਤੀ ਹੈ। ਔਰ ਸੀਵਰੇਜ ਦੇ ਬਾਰੇ ਮੇਰੀ ਅੱਜ ਗੱਲ ਹੋਈ ਹੈ ਕਿ ਕਿਸੇ ਵੀ ਵਾਰਡ ਦੇ ਵਿੱਚ ਕੋਈ ਸੀਵਰੇਜ ਦੀ ਪ੍ਰੋਬਲਮ ਹੈ, ਤੁਸੀਂ ਦਫ਼ਤਰ ਦੇ ਵਿੱਚ 9 ਤੋਂ 4 ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਵਿੱਚ ਆ ਕੇ ਦੱਸ ਸਕਦੇ ਜੇ। ਜੇ ਕੋਈ ਗਲਤ ਕਾਰਗੁਜ਼ਾਰੀ ਸ਼ਹਿਰ ਦੇ ਵਿੱਚ ਕਰਦਾ, ਜੇ ਕੋਈ ਨਸ਼ੇ ਦਾ ਕਾਰੋਬਾਰ ਕਰਦਾ ਜਾਂ ਕੋਈ ਗਲਤ ਕਾਰਵਾਈ ਕਰਦਾ, ਉਹ ਵੀ ਤੁਸੀਂ ਗੁਪਤ ਤੌਰ ਤੇ 9 ਤੋਂ 4 ਵਜੇ ਤੱਕ ਆ ਕੇ ਤੁਸੀਂ ਦਫ਼ਤਰ 'ਚ ਆ ਕੇ ਲਿਖਾ ਸਕਦੇ ਜੇ। ਮੈਨੂੰ ਤੁਸੀਂ ਪਰਸਨਲ ਆ ਕੇ ਮਿਲ ਸਕਦੇ ਜੇ। ਜੇ ਤੁਸੀਂ ਮੈਨੂੰ ਪਰਸਨਲ ਆ ਕੇ ਦੱਸ ਦਿੱਤੇ, 10 ਦਿਨਾਂ ਦੇ ਵਿੱਚ ਤੁਸੀਂ ਉਹਦੀ ਅਪਡੇਟ ਜ਼ਰੂਰ ਲੈਣੀ ਆ। ਉਹਦੇ ਤੋਂ ਇਲਾਵਾ ਮੇਰੀ ਇੱਕ ਹੋਰ ਬੇਨਤੀ ਹੈ, ਮੈਨੂੰ ਬੜਾ ਕੁਝ ਸੁਣਨ ਨੂੰ ਮਿਲਦਾ ਜੀ, ਉਹਨੇ ਪੈਸੇ ਲੈ ਲਏ ਜੀ, ਉਹਨੇ ਪੈਸੇ ਲੈ ਲਏ ਜੀ, ਪ੍ਰਸ਼ਾਸਨ 'ਚ ਇੱਦਾਂ ਹੋ ਗਿਆ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਕਿਸੇ ਨੂੰ ਕਿਸੇ ਵੀ ਕੰਮ ਦੇ ਪੈਸੇ ਨਾ ਦਿਓ। ਮੇਰੀ ਪਬਲਿਕ ਨੂੰ ਬੇਨਤੀ ਹੈ, ਪੈਸੇ ਨਾ ਦਿਓ। ਜੇ ਤੁਹਾਡਾ ਕੋਈ ਕੰਮ ਕਿਸੇ ਤਰ੍ਹਾਂ ਦਾ ਅੜਦਾ, ਮੈਂ 24 ਘੰਟੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਤੇਜਵਿੰਦਰ ਸਿੰਘ ਆ, ਵਿਰਦੀ ਸਾਹਿਬ ਨੇ, ਇਹ ਦਫ਼ਤਰ ਦੇ ਵਿੱਚ 9 ਤੋਂ 2 ਵਜੇ ਤੱਕ ਬੈਠੇ ਹੁੰਦੇ ਨੇ। ਜਿਹੜਾ ਕੋਈ ਲੱਗਦਾ ਤੁਹਾਨੂੰ ਤੁਹਾਡਾ ਕੋਈ ਪ੍ਰਸ਼ਾਸਨ ਦਾ ਨੁਮਾਇੰਦਾ ਕੰਮ ਨਹੀਂ ਕਰਦਾ, ਤੁਸੀਂ ਇਹਨਾਂ ਨੂੰ ਨੋਟ ਕਰਾਓ। ਜੇ ਇਹ ਤੁਹਾਡੀ ਸੁਣਵਾਈ ਨਹੀਂ ਕਰਦੇ ਤਾਂ ਤੁਸੀਂ ਦੂਸਰੇ ਦਿਨ ਮੈਨੂੰ 9 ਵਜੇ ਆ ਕੇ ਦਫ਼ਤਰੇ, 10 ਵਜੇ ਆ ਕੇ ਮੇਰੇ ਫੋਨ ਤੇ, ਜਿਹੜਾ ਮੇਰਾ ਸ਼ਹਿਰ ਵਾਸੀਆਂ ਵਾਸਤੇ ਨੰਬਰ ਚੱਲ ਰਿਹਾ ਹੈ 9018600002, ਜਿਹੜਾ ਮੇਰਾ ਸ਼ਹਿਰ ਵਾਸਤੇ, ਕਿਉਂਕਿ ਇੱਕ ਮੈਂ ਅਲੱਗ-ਅਲੱਗ ਟੀਮਾਂ ਬਣਾਈਆਂ ਨੇ, ਦਸਾਂ ਦਸਾਂ ਉੱਤੇ ਪਿੰਡਾਂ ਦੇ ਉੱਤੇ ਮੈਂ ਆਪਣੀ ਪਰਸਨਲ ਟੀਮ ਦੇ ਮੈਂਬਰ ਵੀ ਲਾਏ ਨੇ। 9018600002 ਜਿਹੜਾ ਮੇਰਾ ਫਤਿਹਗੜ੍ਹ ਸ਼ਹਿਰ ਵਾਸਤੇ ਨੰਬਰ ਚੱਲ ਰਿਹਾ। ਕਿਸੇ ਨੂੰ ਕਿਸੇ ਵੀ ਤਰ੍ਹਾਂ ਦਾ ਕੰਮ ਹੈ, ਜਿਹੜਾ ਤੁਹਾਡਾ ਕੋਈ ਪ੍ਰਸ਼ਾਸਨ ਦਾ ਨੁਮਾਇੰਦਾ ਨਹੀਂ ਕੰਮ ਕਰਦਾ, ਤੁਸੀਂ ਮੇਰੇ ਨੰਬਰ ਤੇ ਦੱਸੋ। ਪਹਿਲਾਂ ਤੁਸੀਂ ਦਫ਼ਤਰ ਦੇ ਵਿੱਚ ਆ ਕੇ ਦੱਸੋ। ਜੇ ਫਿਰ ਵੀ ਤੁਹਾਨੂੰ ਕੋਈ ਮੁਸ਼ਕਲ ਆਉਂਦੀ ਤਾਂ ਤੁਸੀਂ ਮੇਰੇ ਨੰਬਰ ਤੇ ਦੱਸ ਦਿਓ, ਮੈਂ ਕਿਸੇ ਤਰ੍ਹਾਂ ਦੀ ਮੁਸ਼ਕਲ ਨਹੀਂ ਆਉਣ ਦਊਂਗਾ। ਪਰ ਪ੍ਰਸ਼ਾਸਨ ਦੇ ਨੁਮਾਇੰਦੇ ਨੂੰ ਕਿਸੇ ਤਰ੍ਹਾਂ ਦਾ ਵੀ 1 ਰੁਪਈਆ ਨਾ ਦਿਓ, 1 ਰੁਪਈਏ ਦੀ ਰਿਸ਼ਵਤ ਨਾ ਦਿਓ। ਅਸੀਂ ਪੰਜਾਬ ਨੂੰ ਸੁਧਾਰਨਾ ਹੈ, ਅਸੀਂ ਸਮਾਜ ਨੂੰ ਸੁਧਾਰਨਾ ਹੈ, ਇਹ ਸਾਡਾ ਫਰਜ਼ ਬਣਦਾ ਹੈ, ਪਬਲਿਕ ਦਾ ਫਰਜ਼ ਬਣਦਾ ਹੈ। ਦੇਖੋ ਜੀ, ਮੈਂ ਤੇ ਸਵੇਰ ਦਾ ਵੈਸੇ ਅੱਜ ਬਿਜੀ ਜੇ, ਥੋੜ੍ਹੇ ਸਮੇਂ ਤੱਕ ਮੈਂ ਜਾ ਕੇ ਨਿਊਜ਼ ਦੇਖਦਾ, ਕਿਉਂਕਿ ਮੈਂ ਕੋਈ ਦੁੱਖ ਸੁੱਖ ਦੇ ਅੱਜ ਥੋੜ੍ਹਾ ਸਾਡੇ ਸਤਿਕਾਰਯੋਗ ਸਰਪੰਚ ਸਾਹਿਬ ਜਿਹੜੇ ਨਹਿਰ ਦੇ ਵਿੱਚ ਤੁਹਾਨੂੰ ਪਤਾ ਲੱਗਾ ਹੋਣਾ, 2 ਦਿਨ ਤੋਂ, 3 ਦਿਨ ਤੋਂ ਉਹਨਾਂ ਦੀ ਡੈੱਡ ਬਾਡੀ ਨਹੀਂ ਮਿਲੀ। ਮੈਂ ਸਵੇਰ ਦਾ ਮੈਂ ਵੀ ਉਸ ਚੱਕਰ ਦੇ ਵਿੱਚ ਮੈਂ ਦੌੜ ਭੱਜ ਕਰ ਰਿਹਾ ਜੀ, ਇਸ ਕਰਕੇ ਮੈਂ ਸੌਰੀ, ਇਹ ਚੀਜ਼ ਬਾਰੇ ਮੈਂ ਜ਼ਿਆਦਾ ਅੱਜ ਦੇਖ ਨਹੀਂ ਸਕਿਆ। ਮੈਂ ਦੇਖਿਆ ਹੁੰਦਾ, ਮੈਂ ਜ਼ਰੂਰ ਤੁਹਾਡੇ ਨਾਲ ਗੱਲ ਸਾਂਝੀ ਕਰਦਾ। ਮੈਂ ਸਵੇਰ ਦੀ ਅੱਜ ਮੈਂ ਵੀ ਭੱਜ ਦੌੜ ਦੇ ਵਿੱਚ, ਕਿਉਂਕਿ ਬੜੀ ਦੁੱਖ ਦੀ ਗੱਲ ਹੋਈ ਹੈ। ਤਿੰਨ ਭਰਾ ਸਾਡੇ ਜਿਹੜੇ ਨਹਿਰ ਦੇ ਵਿੱਚ ਡੁੱਬ ਕੇ, ਕਿਸੇ ਕਾਰਨ ਕਰਕੇ ਨਹਿਰ ਦੇ ਵਿੱਚ ਡੁੱਬ ਕੇ ਉਹਨਾਂ ਦੀ ਡੈਥ ਹੋ ਗਈ ਆ। ਉਹਨਾਂ ਦੇ ਪਰਿਵਾਰ ਦੇ ਨਾਲ ਵੀ ਚਲੋ ਬੜੀ ਮਾੜਾ, ਬਹੁਤ ਮਾੜਾ। ਦੋ ਗਰੀਬ ਗਰੀਬ ਪਰਿਵਾਰ ਦੇ ਭਰਾ ਸਨ। ਇੱਕ ਸਤਿਕਾਰਯੋਗ ਸਾਡਾ ਭਰਾ ਸਰਪੰਚ ਸੀ ਪਿੰਡ ਭਾਰਤੋਵਾਲ ਤੋਂ। ਬਹੁਤ ਮੰਦਭਾਗੀ ਘਟਨਾ ਹੋਈ ਹੈ। ਇਸ ਕਰਕੇ ਮੈਂ ਟੀਮਾਂ ਲਾਈਆਂ ਨੇ, ਟੀਮਾਂ ਲਾਈਆਂ ਨੇ। ਮੈਂ ਖੁਦ ਉੱਥੇ ਸਵੇਰ ਦਾ ਮੈਂ ਚਾਰ ਪੰਜ ਵਾਰ ਗਿਆ ਵਾਂ। ਅਜੇ ਉਹਨਾਂ ਦੀ ਡੈੱਡ ਬਾਡੀ ਨਹੀਂ ਮਿਲਣੀ, ਪਤਾ ਨਹੀਂ ਲੱਗਣ ਡਿਆ ਡੈੱਡ ਬਾਡੀ। ਇਸ ਕਰਕੇ ਮੈਂ ਸਾਰਾ ਦਿਨ ਅੱਜ ਉੱਧਰ ਰਿਹਾ, ਇੱਕ ਦੋ ਪ੍ਰੋਗਰਾਮ ਦੁੱਖ ਸੁੱਖ ਦੇ ਜੋ ਉਹਨਾਂ ਦੇ, ਇਸ ਕਰਕੇ ਮੈਂ ਜਾ ਨਹੀਂ ਸਕਿਆ।